ਨਾਮ ਇੰਦਰਜੀਤ ਸਿੰਘ ਆ ਤੇ ਮੈਂ ਕੁਦਰਤੀ ਅਹ, ਤੇਲ ਪਾਉਣ ਵਾਸਤੇ ਜਾ ਰਿਹਾ ਸੀ ਝੋਕ ਹਰੀਆਰ ਨੂੰ, ਤਾਂ ਗਰਮੀ ਬਹੁਤ ਜ਼ਿਆਦਾ ਸੀ ਕੱਲ। ਤਾਂ ਇੱਕ ਜੀਵ ਪਸ਼ੂ ਪ੍ਰੇਮੀ ਹੋਣ ਦੇ ਨਾਤੇ ਮੈਂ ਇੱਕ ਬੁੱਲ ਵੇਖਿਆ ਜਿਹੜਾ ਜ਼ਖਮੀ ਸੀ। ਜਦੋਂ ਮੈਂ ਉਹਦੀ ਫਿਰ ਵੀਡੀਓ ਬਣਾਈ, ਉਸ ਵਕਤ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਇਹਨੇ ਕਿੰਨੇ ਅਹ, ਗੋਲੀ ਮਾਰੀ ਜਾਂ ਕੀ ਕੀਤਾ। ਤਾਂ ਮੈਂ ਵੀਡੀਓ ਇਸ ਮਕਸਦ ਨਾਲ ਪਾਈ ਸੀ ਗਰੁੱਪ ਦੇ ਵਿੱਚ ਕਿ ਇਹਦੇ ਤੇ ਬਣਦੀ ਕਾਰਵਾਈ ਹੋਵੇ, ਜਿਹਨੇ ਵੀ ਕੀਤਾ ਉਹਨੂੰ ਆਇਡੈਂਟੀਫਾਈ ਕੀਤਾ ਜਾਵੇ, ਤਾਂ ਉਹਦਾ ਇਲਾਜ ਵਿਚਾਰੇ ਦਾ ਸਭ ਤੋਂ ਪਹਿਲਾਂ ਕੀਤਾ ਜਾਵੇ। ਤਾਂ ਉਹਦਾ ਜਦੋਂ ਗਰੁੱਪ ਦੇ ਵਿੱਚ ਉਹ ਪਾਈ ਤਾਂ ਵੀਡੀਓ ਇਹ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਫੈਲ ਗਈ। ਤਾਂ ਉਸ ਤੋਂ ਬਾਅਦ ਇਹਨਾਂ ਨੇ ਉਹ ਬੁੱਲ ਚੁੱਕ ਕੇ ਅੰਦਰ ਲੈ ਗਏ ਤੇ ਇਹ ਜਦੋਂ ਪ੍ਰਸ਼ਾਸਨ ਆਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਥ੍ਰੈਟ ਦੇਣੇ ਸ਼ੁਰੂ ਕੀਤੇ, ਸਾਡੇ ਗਲ ਵੀ ਪਏ, ਉਹਦੀ ਵੀਡੀਓ ਵੀ ਹੈਗੀ ਆ ਕਿ ਅਸੀਂ ਤੈਨੂੰ ਹੁਣ ਪਿੰਡ ਚੋਂ ਕੱਢ ਕੇ ਛੱਡਾਂਗੇ ਕਿਉਂਕਿ ਤੂੰ ਇਹ ਵੀਡੀਓ ਕਿਉਂ ਪਾਈ ਸੀ ਤੇ ਇੱਕ ਸਾਨ੍ਹ ਦੀ ਜਾਨ ਕਿਉਂ ਬਚਾਉਣ ਖਾਤਰ ਤੂੰ ਇਹ ਕਾਰਵਾਈ ਕੀਤੀ।
ਅਸੀਂ ਜੀ ਪਿੰਡ ਧੀਰਾ ਪੱਤਰਾ ਦੇ ਨਿਵਾਸੀ ਹਾਂ ਸਾਰੇ। ਅਸੀਂ ਇੱਥੇ ਇਸ ਕਰਕੇ ਪਹੁੰਚੇ ਹਾਂ ਕਿ ਕੱਲ ਇੱਕ ਸਾਡੇ ਪਿੰਡ ਅਵਾਰਾ ਪਸ਼ੂ ਨੂੰ, ਬਲਦ ਨੂੰ ਗੋਲੀਆਂ ਨਾਲ ਫੱਟੜ ਕੀਤਾ ਗਿਆ। ਤਾਂ ਉਸ ਦੇ ਬਾਬਤ ਪਿੰਡ ਦੇ ਵਿੱਚ ਜਿਵੇਂ ਜਿਵੇਂ ਪਤਾ ਲੱਗਾ, ਇੰਦਰਜੀਤ ਸਿੰਘ ਨੇ ਵੇਖਿਆ ਉਹਨਾਂ ਨੂੰ ਇੱਕ ਘਾਇਲ ਅ, ਪਸ਼ੂ ਉੱਥੇ ਪਿਆ ਹੋਇਆ। ਇਹਨਾਂ ਨੇ ਵੀਡੀਓ ਬਣਾ ਕੇ ਪ੍ਰਸ਼ਾਸਨ ਅੱਗੇ ਡਿਮਾਂਡ ਕੀਤੀ, ਮੰਗ ਕੀਤੀ ਕਿ ਇਹਦਾ ਇਲਾਜ ਕਰਵਾਇਆ ਜਾਵੇ। ਤਾਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਵੀ ਕੀਤਾ, ਮੈਂ ਪ੍ਰਸ਼ਾਸਨ ਅੱਗੇ ਐਮਐਲਏ ਸਾਹਿਬ ਨਾਲ ਵੀ ਕੀਤਾ, ਪ੍ਰਸ਼ਾਸਨ ਨੂੰ ਵੀ ਮੈਂ ਦਰਖਾਸਤ ਕੀਤੀ। ਤਾਂ ਉਹ ਐਨਜੀਓ ਲੈ ਕੇ ਸਾਰੇ ਉੱਥੇ ਪਹੁੰਚੇ। ਤਾਂ ਉਹ ਅਸਲ ਦੇ ਵਿੱਚ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ, ਇਹਦੇ ਪਿੱਛੇ ਮਾਰਨ ਦੇ ਵਿੱਚ ਉਹਨਾਂ ਨੇ ਹੁਣ ਉਹ ਕਹਿ ਰਹੇ ਕਿ ਜਵਾਕ ਦੇ ਪਿੱਛੇ ਲੱਗਾ ਸੀ ਤੇ ਅਸੀਂ ਤਾਂ ਮਾਰੀਆਂ ਗੋਲੀਆਂ। ਇਹ ਬਿਲਕੁਲ ਉਹਨਾਂ ਦੀ ਜ਼ਮੀਨ ਦੇ ਵਿੱਚ ਸੀਗਾ, ਨਾ ਕੋਈ ਉੱਥੇ ਜਵਾਕ ਖੇਡ ਰਿਹਾ ਸੀ, ਨਾ ਕੋਈ ਕੁਝ ਕਰ ਰਿਹਾ ਸੀਗਾ। ਇਹ ਉੱਥੇ ਉਹਨਾਂ ਨੇ ਸਰੇਆਮ ਗੋਲੀਆਂ ਮਾਰੀਆਂ ਨੇ। ਉੱਥੇ ਆਪਣੇ ਸਾਹਮਣੇ ਐਸੀ ਭਾਈਚਾਰੇ ਦੇ ਘਰ ਨੇ, ਉਹਨਾਂ ਨੇ ਵੀ ਸ਼ਰੇਆਮ ਵੇਖਿਆ, ਉਹਦੀਆਂ ਵੀਡੀਓ ਵੀ ਹੈਗੀਆਂ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਇਹ ਗੱਲ ਥੋੜੀ ਜਿਹੀ ਫੈਲ ਗਈ ਤਾਂ ਉਹਨਾਂ ਨੇ ਇਸ ਨੂੰ ਸਬੂਤ ਮਿਟਾਉਣ ਦੇ ਵਾਸਤੇ ਉੱਥੋਂ ਚੱਕ ਕੇ ਬਲਦ ਨੂੰ ਘੜੀਸ ਕੇ ਆਪਦੇ ਘਰ ਲੈ ਗਏ ਤੇ ਉੱਥੇ ਜਿਹੜਾ ਉਹਦਾ ਖੂਨ ਬਲੱਡ ਡੁੱਲਿਆ ਹੋਇਆ ਸੀ, ਉਹਨੂੰ ਜ਼ਮੀਨ ਨੂੰ ਆਪਦੇ ਬੰਦੇ ਨੂੰ ਲਾ ਕੇ ਉਹਨੂੰ ਵਹਾ ਦਿੱਤਾ ਗਿਆ। ਤਾਂ ਇਸ ਦੇ ਮੁਤਾਬਕ ਆਪਣੇ ਜਿਹੜੇ ਮੈਡਮ ਸਬ ਇੰਸਪੈਕਟਰ ਆਪਣੇ ਪਰਮਜੀਤ ਕੌਰ ਸੀਗੇ, ਇਹ ਉੱਥੇ ਹੀ ਸੀ, ਮੌਜੂਦ ਸੀ। ਇਹਨਾਂ ਨੇ ਵੀ ਪ੍ਰਸ਼ਾਸਨ ਆ ਕੇ ਉਹਦੀ ਰਿਪੋਰਟ ਵੀ ਕੀਤੀ। ਤਾਂ ਇਹਨਾਂ ਨੇ ਹੁਣ ਪਰਚਾ ਐਫ ਆਈ ਆਰ ਦਰਜ ਕੀਤੀ ਹੈ। ਇਹ ਉਹਨਾਂ ਦੇ ਕੋਲ ਆਪਦਾ ਲਾਇਸੈਂਸੀ ਹਥਿਆਰ ਹੈਗਾ, ਜਿਹੜੀ ਉਹ ਦੁਰਵਰਤੋਂ ਉਹਦੀ ਕਰ ਰਿਹਾ ਹੈ। ਪਿਛਲੇ ਦਿਨੀ ਉਹਨਾਂ ਬੱਚਿਆਂ ਨੂੰ ਸੱਦ ਕੇ ਘਰੇ ਉਹਨਾਂ ਨੂੰ ਵੀ ਧਮਕਾ ਰਿਹਾ ਸੀ, ਮੇਰੇ ਕੋਲ ਆਹ ਹੈਗਾ, ਮੈਂ ਨਵਾਂ ਆਹ ਪਿਸਤੌਲ ਲਿਆ, ਚੀਤਾ ਲਿਆ, ਇਹ ਉਹ, ਇਹੋ ਜਿਹੀਆਂ ਗੱਲਾਂ ਉਹ ਕਰ ਰਿਹਾ।
ਉਹ ਗੱਡੀ ਆਉਂਦੀ ਜੀ।
ਕੁਛ ਨਹੀਂ ਹੁੰਦਾ।
ਉਹ ਸਿੱਧੀ ਲਈ ਹੁੰਦੇ ਸਾਡੇ ਪਿੰਡ।
ਆਹ ਸਾਨ੍ਹ ਦੇ ਪੱਟ ਦੇ ਵਿੱਚ ਗੋਲੀਆਂ ਮਾਰੀਆਂ ਹੋਈਆਂ ਨੇ ਤੇ ਵੈਟਰਨਰੀ ਵਿਭਾਗ ਇਹਦਾ ਆਣ ਕੇ ਇਲਾਜ ਕਰੇ ਤੁਰੰਤ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਗੱਡੀ ਆਉਂਦੀ ਜੀ।
ਕੁਛ ਨਹੀਂ ਹੁੰਦਾ।
ਉਹ ਸਿੱਧੀ ਲਈ ਹੁੰਦੇ ਸਾਡੇ ਪਿੰਡ।
ਆਹ ਸਾਹਨ ਦੇ ਪੱਟ ਦੇ ਵਿੱਚ ਗੋਲੀਆਂ ਮਾਰੀਆਂ ਹੋਈਆਂ ਨੇ ਤੇ ਵੈਟਰਨਰੀ ਵਿਭਾਗ ਇਹਦਾ ਆਣ ਕੇ ਇਲਾਜ ਕਰੇ ਤੁਰੰਤ ਤੇ ਬਣਦੀ ਕਾਰਵਾਈ ਕੀਤੀ ਜਾਵੇ।